ਥਾਣਾ ਨਥਾਣਾ ਦੇ ਇੰਚਾਰਜ ਅਤੇ ਮੋਤਬਰ ਵਿਅਕਤੀ ਵੱਲੋਂ ਥਾਣੇ ਅੰਦਰ ਫਲਦਾਰ ਪੌਦੇ ਲਗਾਏ ਗਏ। ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੀ ਮੁਹਿੰਮ ਤਹਿਤ ਨਥਾਣਾ ਵਿਖੇ ਬਾਬਾ ਕਾਲੂਨਾਥ ਸੱਭਿਆਚਾਰਕ ਕਲੱਬ ਅਤੇ ਪਿੰਡ ਦੇ ਮੋਤਬਰ ਵਿਅਕਤੀਆਂ ਵੱਲੋਂ ਪਿੰਡ ਨੂੰ ਸੁੰਦਰ ਬਣਾਉਣ ਦੇ ਲਈ ਪੌਦੇ ਲਗਾਏ ਜਾ ਰਹੇ ਹਨ। ਇਸੇ ਲੜੀ ਤਹਿਤ ਥਾਣਾ ਨਥਾਣਾ ਦੇ ਇੰਸਪੈਕਟਰ ਮੈਡਮ ਸੁਖਬੀਰ ਕੌਰ ਅਤੇ ਮੋਤਬਰ ਵਿਅਕਤੀਆਂ ਦੇ ਵੱਲੋਂ ਥਾਣਾ ਨਥਾਣਾ ਵਿਖੇ ਫਲਦਾਰ ਪੌਦੇ ਲਗਾਏ ਗਏ। ਇਸ ਮੌਕੇ ਥਾਣਾ ਮੁਖੀ ਮੈਡਮ ਸੁਖਬੀਰ ਨੇ ਕਿਹਾ ਕਿ ਵਾਤਾਵਰਨ ਦੀ ਸ਼ੁੱਧਤਾ ਅਤੇ ਵੱਧ ਰਹੀ ਗਰਮੀ ਅਤੇ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ। ਉਹਨਾਂ ਕਿਹਾ ਕਿ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਹੈ ਕਿ ਆਪਣੇ ਜਨਮ ਦਿਨ ਅਤੇ ਹਰ ਇੱਕ ਤਿਉਹਾਰ ਮੌਕੇ ਹਰ ਪਿੰਡ ਅਤੇ ਹਰ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਫਲਦਾਰ ਅਤੇ ਫੁੱਲਦਾਰ ਅਤੇ ਛਾਂ ਵਾਲੇ ਪੌਦੇ ਲਗਾਉਣੇ ਚਾਹੀਦੇ ਹਨ। ਇਸ ਮੌਕੇ ਪਿੰਡ ਦੇ ਮੋਤਬਰ ਵਿਅਕਤੀਆਂ ਨੇ ਦੱਸਿਆ ਕਿ ਪਿਛਲੇ ਸਮੇਂ ਤੋਂ ਬਾਬਾ ਕਾਲੂਨਾਥ ਸੱਭਿਆਚਾਰਕ ਕਲੱਬ ਅਤੇ ਪਿੰਡ ਦੇ ਮੋਤਬਰ ਵਿਅਕਤੀਆਂ ਦੇ ਵੱਲੋਂ ਪਿੰਡ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਪੌਦੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ।
ਪੰਜਾਬ ਦੇ ਵਿੱਚ ਪੌਦਾ ਲਗਾਊ ਮੁਹਿੰਮ ਚੱਲਦੀ ਹੈ, ਉਹਦੇ ਅਧੀਨ ਅੱਜ ਅਸੀਂ ਥਾਣੇ ਦੇ ਵਿੱਚ ਮੈਡਮ ਦੇ ਨਾਲ ਅਫਸਰ ਆਏ ਹੋਏ ਸੀ, ਉਹਨਾਂ ਤੋਂ ਪੌਦੇ ਵੀ ਲਵਾਏ ਆ। ਬਾਕੀ ਨਗਰ ਦੇ ਵਿੱਚ ਬਹੁਤ ਜ਼ਿਆਦਾ ਪੌਦਿਆਂ ਦੀ ਜਿਹੜੀ ਮੁਹਿੰਮ ਚੱਲਦੀ ਸੀ, ਉਹਦੇ ਅਧੀਨ ਅਸੀਂ ਬਹੁਤ ਵਧੀਆ ਉਪਰਾਲਾ ਕਰਕੇ ਸਾਰੇ ਨਗਰ ਨੇ ਸਾਥ ਦਿੱਤਾ ਤੇ ਪੌਦੇ ਬਹੁਤ ਵਧੀਆ ਲਾਏ ਆ ਜੀ। ਹੁਣ ਅੱਗੇ ਇਹਨਾਂ ਦੀ ਸੰਭਾਲ ਕਰਨੀ ਆਪਣਾ ਹੀ ਫਰਜ਼ ਹੈ ਤੇ ਸਾਰੇ ਸਾਥ ਦਿਓ।